ਐਮਪੀ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਪਹੁੰਚੇ ਗੁਰੂ ਨਾਨਕ ਦੇਵ ਹਸਪਤਾਲ, ਸੁਣੀਆਂ ਮਰੀਜ਼ਾਂ ਦੀਆਂ ਮੁਸ਼ਕਿਲਾਂ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਨੂੰ ਸਾਡੇ ਨਾਲ ਇੰਨਾ ਮਿਸਬਿਹਾਵ ਬਿਹੇਵ ਹੁੰਦਾ ਹੈ ਬਈ ਕੁੱਤੇ ਦੀ ਵੀ ਕਦਰ ਹੋ ਸਕਦੀ, ਮਰੀਜ਼ਾਂ ਦੀ ਇਸ ਹਸਪੀਟਲ ਦੇ ਵਿੱਚ ਕੋਈ ਸੁਣਵਾਈ ਨਹੀਂ, ਕੋਈ ਕਦਰ ਨਹੀਂ। ਜੇਲ੍ਹ ਤੋਂ ਕੁਝ ਪੇਸ਼ੈਂਟ ਆਏ ਨੇ, ਉਹ ਇੱਕ ਪੰਜਾਹ ਪਰਸੈਂਟ ਡੈੱਡ ਆ, ਇੱਕ ਪਚੱਤਰ ਪਰਸੈਂਟ ਡੈੱਡ ਆ। ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਡਿਸਚਾਰਜ ਨਹੀਂ ਕਰਨਾ। ਇਹ ਜਿੱਦ 'ਚ ਆਣ ਕੇ ਤੇ ਉਹਨਾਂ ਨੂੰ ਡਿਸਚਾਰਜ ਕੀਤਾ। ਜੇਲ੍ਹ ਵਾਲਿਆਂ ਨੇ ਉਹਨਾਂ ਦੀ ਐਂਟਰੀ ਨਹੀਂ ਪਵਾਈ ਵਾਪਸ, ਤੇ ਫਿਰ ਇਹਨਾਂ ਨੇ ਐਮਰਜੈਂਸੀ ਸੁੱਟ ਕੇ ਉਹਨਾਂ ਨੂੰ ਇੰਨਾ ਤੰਗ ਕਰਦੇ ਆ ਨਾ ਵੀ ਅਸੀਂ ਮਤਲਬ ਜਿਹੜਾ ਅੱਗੇ ਹੀ ਮਰਿਆ ਉਹਨੂੰ ਕੀ ਮਾਰਨਾ ਚਾਹੁੰਦੇ।
ਸਫਾਈ ਪੱਖੋਂ ਗੱਲ ਕਰੀਏ ਤੇ ਕਿਸ ਤਰ੍ਹਾਂ ਦੀ?
ਤੇ ਜੇ ਸਫਾਈ ਆ ਤੇ ਤੁਸੀਂ ਵੇਖ ਹੀ ਲਈ ਸਾਰਿਆਂ ਨੇ ਵੀ ਇੰਨਾ ਗੰਦ ਦੇ ਵਿੱਚ ਜੇ ਦੋ ਦਿਨ ਤੁਸੀਂ ਰਹਿ ਲੋਗੇ ਨਾ ਤੇ ਤਾਂ ਵੀ ਇਸੇ ਹਸਪੀਟਲ ਹਸਪੀਟਲ ਆਣ ਕੇ ਦਾਖਲ ਹੋਣਾ ਪੈਣਾ, ਕਿਉਂਕਿ ਇੰਨਾ ਗੰਦ ਜਿਹੜਾ ਕਿ ਬਰਦਾਸ਼ਤ ਹੀ ਨਹੀਂ ਹੁੰਦਾ। ਸੋ ਮੈਂ ਸਿਹਤ ਮੰਤਰੀ ਨੂੰ ਵੀ ਇਹ ਮੈਸੇਜ ਪਾਉਣਾ, ਡੀ ਸੀ ਸਾਹਿਬ ਨੂੰ ਵੀ ਪਾਉਣਾ ਤੇ ਹੋਰ ਵੀ ਜਿਹੜੇ ਅਧਿਕਾਰੀ ਉੱਪਰ ਤੱਕ ਮੈਂ ਪਹੁੰਚਣਾ ਹੈ, ਕਿਉਂਕਿ ਮੇਰੀ ਹੁਣ ਜਿਹੜੀ ਨਾ ਇੰਤਹਾ ਹੋ ਗਈ ਆ ਇਹਨੂੰ ਸੁਣ ਸੁਣ ਕੇ ਕਰ ਕਰ, ਕਿਉਂਕਿ ਮਰੀਜ਼ਾਂ ਲਈ ਹਸਪਤਾਲ ਬਣਿਆ ਹੈ, ਮੋਟੀਆਂ ਤਨਖਾਹਾਂ ਲੈਂਦੇ ਆ ਤੇ ਤੇ ਬਾਬੇ ਨਾਨਕ ਦੇ ਨਾਂ ਤੇ ਬਾਬੇ ਨਾਨਕ ਦੇ ਨਾਂ ਤੇ ਬਣਿਆ ਹੋਵੇ ਤੇ ਇੰਨਾ ਗੰਦਾ ਹੋਵੇ।
ਗੁਰੂ ਸਾਹਿਬ ਦੇ ਨਾਂ ਤੇ। ਸੋ ਅੱਜ ਇੱਕ ਮਹਿਲਾ ਨੂੰ ਜਿਹੜਾ ਧੱਕੇ ਮਾਰਨ ਦਾ ਮਸਲਾ।
ਹਾਂਜੀ, ਕੱਲ ਕੱਲ ਮੇਰਾ ਨਾਮ ਸ਼ਰਨਜੀਤ ਕੌਰ ਹੈ। ਅਸੀਂ ਮਜੀਠਾ ਰੋਡ ਬਾਈਪਾਸ ਤੋਂ ਆਏ ਹਾਂ, ਨੌਸ਼ਹਿਰੇ, ਵੱਡੇ ਨੌਸ਼ਹਿਰੇ।
ਅੱਜ ਕੀ ਦੇਖਿਆ ਤੇ ਕੀ ਹੈ?
ਇੱਥੇ ਪਹਿਲਾਂ ਸਾਰਾ ਕੁਝ ਠੀਕ ਸੀ ਤੇ ਰਾਤੀ ਕਹਿੰਦੇ ਆ ਕਿ ਤੁਸੀਂ ਇੱਕ ਇੱਕ ਬੈੱਡ ਤੇ ਦੋ ਮਰੀਜ਼ ਪਾਉਣੇ। ਸਾਡੇ ਬੇਟੀ ਦਾ ਆਪਰੇਟ ਹੋਇਆ ਵਾ ਤੇ ਇਸ ਕਰਕੇ ਅਸੀਂ ਆਖਿਆ ਕਿ ਨਹੀਂ, ਅਸੀਂ ਦੋ ਜਣੇ ਨਹੀਂ ਪੈਣ ਦੇਣੇ। ਅਸੀਂ ਆਪਣਾ ਬੈੱਡ ਬਾਹਰ ਲਾ ਕੇ ਤੇ ਬਾਹਰ ਪਾ ਲਿਆ ਬੇਟੀ ਨੂੰ।
ਬੈੱਡ ਤੁਸੀਂ ਆਪਣਾ ਲੈ ਕੇ ਆਏ?
ਆਪਣਾ ਲੈ ਕੇ ਆਏ ਘਰੋਂ।
ਅੱਛਾ, ਘਰੋਂ ਲੈ ਕੇ ਆਏ।
ਹਾਂਜੀ।
ਤੇ ਡਾਕਟਰ ਮਿਲਦੇ ਪਏ?
ਹਾਂਜੀ, ਮਿਲਦੇ ਤਾਂ ਪਏ, ਦੇਖਦੇ ਪਏ ਆ।
ਕੀ ਹਾਲਾਤ ਕੀ ਹੈ ਹਸਪਤਾਲ ਦੇ ਵਿੱਚ, ਕੀ ਕੀ ਦੇਖਿਆ?
ਹਾਲਾਤ ਇਸ ਇਸੇ ਤਰ੍ਹਾਂ ਹੀ ਆ, ਦੋ ਦੋ ਜਾਣੇ ਪਾਈ ਜਾਂਦੇ, ਦੋ ਇੱਧਰੋਂ ਲੈ ਆਉਂਦੇ, ਇੱਧਰੋਂ ਪਾ ਦਿੰਦੇ ਵਿਚਾਰਿਆਂ ਨੂੰ।
ਗੰਦਗੀ ਕਿੰਨੀ ਕੁ ਉਸ?
ਗੰਦਗੀ ਇਸ ਤਰ੍ਹਾਂ ਸਫਾਈ ਤੇ ਹੁੰਦੀ ਆ ਰੋਜ਼ ਦੀ ਰੋਜ਼, ਪਰ ਫਿਰ ਵੀ ਕਈ ਲੋਕ ਬਾਹਰ ਦੇ ਵੀ ਪਾਈ ਜਾਂਦੇ ਗੰਦਗੀ ਆ, ਸਫਾਈ ਆਪ ਵੀ ਨਹੀਂ ਰੱਖਦੇ ਕਈ।
ਬੱਚਾ ਛੋਟਾ ਆ, ਨਿਊ ਬੇਬੀ ਹੈ, ਕਿੰਨੀ ਕੁ ਇਨਫੈਕਸ਼ਨ ਸਮਝਦੇ ਹੁੰਦੀ ਹੈ ਇਸ ਚੀਜ਼ ਨੂੰ?
ਹਾਂਜੀ। ਹਾਂਜੀ, ਇਹ ਤੇ ਹੈ।
ਮੇਰਾ ਨਾਮ ਕੁਲਵਿੰ ਹਾਂਜੀ।
ਕਿ ਕੀ ਪ੍ਰੋਬਲਮ ਤੁਹਾਡੀ ਇੱਥੇ ਆ ਰਹੀ ਹੈ? ਇੱਥੇ ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਆਵੇ ਸਾਹਮਣੇ ਹੀ ਆਗੇ, ਬੈੱਡ ਦੀ ਕੋਈ, ਕਮਰੇ ਦੀ ਕੋਈ ਕੋਈ ਹੈ ਹੀ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ।
ਹਾਂਜੀ। ਹਾਂਜੀ।
ਕਦ ਕਦੋਂ ਆਏ ਹਸਪਤਾਲ?
ਹੋਰ ਦੱਸੋ। ਰਾਤ ਬਾਰਾਂ ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਬੈਠੇ ਤੇ।
ਡਿਲੀਵਰੀ ਕਦੋਂ ਹੋਈ ਹੈ?
ਇਹ ਸਵੇਰੇ ਤਿੰਨ ਵਜੇ। ਦੋ ਦੋ ਤੇ ਬਸ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਦਾਂ ਬੈਠੇ ਹੈਗੇ, ਕੋਈ ਡਾਕਟਰ ਟਾਈਮ ਤੇ ਲਾਉਂਦੇ ਪਏ?
ਉਹ ਟਾਈਮ ਡਾਕਟਰ ਕੋਲ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ
ਪੁੱਛਿਆ ਨਹੀਂ ਕਿ ਇੱਕ ਨਹੀਂ ਦੋ ਦੋ ਮਰੀਜ਼ ਪਾਏ ਨੇ, ਕੀ ਕਰ?
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਨਹੀਂ, ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ ਆਏ, ਅੰਦਰ ਜਗ੍ਹਾ ਹੀ ਨਹੀਂ ਹੈਗੀ।
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ? ਅੱਛਾ, ਕੀ ਹਾਲਾਤ ਕੀ ਆ ਹਸਪਤਾਲ ਦੇ ਵਿੱਚ?
ਹਸਪਤਾਲ ਦੇ ਹਾਲਾਤ ਵੇਖੋ ਤੁਸੀਂ, ਆਵੇ ਅਸੀਂ ਵੀ ਪਹਿਲੀ ਵਾਰੀ ਆਏ ਹਾਂ ਜੇ, ਤੁਸੀਂ ਵੀ ਵੇਖੋ ਵੀ ਕਮਰਾ।
ਆਏ ਕਿੱਥੋਂ, ਕਿਹੜੀ ਅੰਮ੍ਰਿਤਸਰ ਤੋਂ ਹੀ?
ਨਹੀਂ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਧਾਰੀਵਾਲ।
ਅੱਛਾ, ਧਾਰੀਵਾਲ ਤੋਂ ਆਏ।
ਹਾਂਜੀ।
ਕੀ ਵੇਖੇ ਹਾਲਾਤ ਆ?
ਹਾਲਾਤ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ। ਸਾਡਾ ਬਾਪੂ ਜੀ ਇੱਥੇ ਆਏ ਹੋਏ ਸੀ ਅੱਜ, ਜੋ ਕਿ ਤਿੰਨ ਚਾਰ ਦਿਨ ਤੋਂ ਇਲਾਜ ਤੋਂ, ਉਹਨਾਂ ਦਾ ਜਿਹੜਾ ਵਾ ਹਾਰਟ ਦਾ ਇਲਾਜ ਆ, ਜਿਹੜੀ ਉਹਨਾਂ ਦੀ ਕੱਚੀ ਤਾਰ ਵਾ ਪਾਈ ਗਈ ਆ ਔਰ ਸਟੈਂਟ ਪੈਣਾ ਸੀ। ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਾਨ ਭਾਰਤ ਕਾਰਡ, ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਅਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਾਨ ਦੇ ਉੱਤੇ ਪੰਜ ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ, ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ। ਜਿਹੜੇ ਕਿ ਇੱਥੇ ਇਲਾਜ ਦਾ ਅਸੀਂ ਕਾਰਡ ਦਿਖਾਇਆ ਵਾ, ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ। ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ, ਡਾਕਟਰ ਨੇ ਜੋ ਆਪਣਾ ਕਿਹਾ ਏ, ਡਾਕਟਰ ਕਹਿੰਦਾ ਕਿ ਇਹ ਥੱਲਿਓਂ ਕਰਾ ਕੇ ਲਿਆਓ ਜਿੱਥੇ ਆਪਣਾ ਹੈਗਾ ਏ, ਇੱਥੇ ਇਹਨਾਂ ਦਾ ਆਫਿਸ ਏ। ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ ਕੇ ਵਾਈ ਸੀ ਜਿਹੜਾ ਵਾ ਸੈਟਿੰਗ ਨਹੀਂ ਆ। ਹੁਣ ਅਸੀਂ ਕੇ ਵਾਈ ਸੀ ਸੈਟਿੰਗ ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ, ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ। ਫਿਰ ਅਸੀਂ ਇੱਥੇ ਆਏ ਆ। ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ। ਸਿਵਲ ਹਸਪਤਾਲ ਦੇ ਵਿੱਚ ਜਿਹੜਾ ਅਠਵੰਜਾ ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ, ਉਹ ਕਹਿ ਰਹੇ ਆ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ, ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ।
ਹੁਣ ਕੀ ਹੋਇਆ? ਤੁਸੀਂ ਇੱਥੇ ਆਏ, ਕੀ ਹੋਇਆ? ਇਲਾਜ ਨਹੀਂ ਹੁੰਦਾ?
ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ, ਜਾਂ ਤੇ ਸਾਨੂੰ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ। ਇਹ ਕਾਰਡ ਕਦੀ ਕਹਿੰਦੇ ਆ ਤੁਹਾਡੀ ਕੇ ਵਾਈ ਸੀ ਓਕੇ ਨਹੀਂ ਹੋਈ, ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ।
ਕੀ ਪ੍ਰੋਬਲਮ, ਕਾਰਡ ਕਿਉਂ ਨਹੀਂ ਚੱਲਦਾ ਪਿਆ?
ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ। ਇਕੱਲੇ ਅਸੀਂ ਨਹੀਂ, ਹੋਰ ਵੀ ਬਹੁਤ ਸਾਰੇ ਲੋਕ। ਮੈਂ ਪਰਸੋਂ ਤੋਂ ਜ਼ਿਆਦਾ, ਚਲੋ ਮੈਂ ਨਹੀਂ ਆਉਂਦਾ ਇੱਥੇ, ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਂ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਆ ਜਿਹੜੀ ਲੋਕਾਂ ਦੀ ਜ਼ਿਆਦਾ ਹੁੰਦੀ ਆ। ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਇਸ ਕਾਰਡ ਨੂੰ ਜਿਹੜਾ ਵਾ ਕਿ ਸੁਚੱਜੇ ਜਿਹੇ ਢੰਗ ਦੇ ਨਾਲ ਚਲਾਇਆ ਜਾਵੇ, ਆਸਾਨ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਂ ਲੋਕਾਂ ਨੂੰ ਇੱਦਾਂ ਖੱਜਲ ਖਰਾਬੀ ਨਾ ਕਰੇ, ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਧੰਨਵਾਦ।